ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ, ਪੱਕਾ ਇੱਥੋਂ ਨੇੜੇ ਆ। ਕੱਬਰ ਵੱਛਾ ਪਿੰਡ ਵੀ ਇੱਥੋਂ ਨਜ਼ਦੀਕ ਆ ਤੇ ਕਾਕੇ ਵਪਾਰੀ ਕੋਲੇ ਆ ਸੱਜਣੋ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਮੱਝ ਆਈ ਸੀ ਭਰਾ ਕੋਲੇ, ਕਹਿੰਦਾ ਯਾਰ ਵੀਡੀਓ ਸਾਂਝੀ ਕਰੀਏ ਆਪਣੇ ਭੈਣਾਂ ਭਰਾਵਾਂ ਨਾਲ ਚੰਗੇ ਦੁੱਧ ਵਾਲੀ। ਬਾਕੀ ਤੁਸੀਂ ਗੈਸ ਲਾਉਣਾ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਕਾਕੇ ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾ, ਚੜ੍ਹਦੀ ਕਲਾ ਨਾ?
ਵਧੀਆ ਵਧੀਆ। ਹਾਂ ਹਾਂ।
ਤੇ ਮੱਝ ਆਪਣੀ ਕਿਹੜਾ ਸੂਆ?
ਤੀਜਾ ਸੂਆ ਸੂ।
ਤੀਜਾ ਇਹਦੇ ਮਾਲਕਾਂ ਨੇ ਦੱਸਤਾ।
ਹੂੰ ਹੂੰ ਠੀਕ।
ਤੇ ਦੂਜੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਇਹਦਾ ਕਰਮਾਂ ਵਾਲੀ ਦਾ?
ਤੇਰਾਂ ਕਿਲੋ।
ਤੇਰਾਂ ਕਿਲੋ ਦਿੱਤਾ ਵੀ ਹੋਊਗਾ ਬਾਈ,
ਹਾਂ, ਐਤਕੀ ਦੇਊਗੀ ਪੰਦਰਾਂ ਕਿਲੋ ਮੌਜ ਨਾਲ ਮੈਂ।
ਪੰਦਰਾਂ ਕਿਲੋ ਦੁੱਧ ਦੇ ਦੂ।
ਕੱਚੀ ਆ ਬਾ ਜਿਹੜੀ ਮੈਂ ਦਸ ਦਿਨ ਸਾਂਭਣਾ ਨਹੀਂ ਉਹਦੀ ਗੱਲ।
ਦਿਨ ਹਜੇ ਲੈ ਜੂ ਦਸ।
ਹਾਂ ਹਾਂ, ਦਸ ਦਿਨ ਮੋੜ ਲੇਵਾ ਚੰਗਾ ਬਣਾਊਗੀ।
ਠੀਕ ਆ,
ਢਿੱਲ ਬਹੁਤ ਆ ਲੇਵੇ ਚ।
ਵਜਨ ਬਹੁਤ ਆ ਹਨਾ।
ਹਾਂ,
ਮੇਰੇ ਤੋਂ ਡਰਦੀ ਆ ਇਹ, ਤਾਂ ਨਹੀਂ ਹੁੰਦੀ। ਉਧਰ ਹੋ ਜਾ ਪੁੱਤ ਓਏ।
ਦੇ ਜਾ।
ਨਹੀਂ ਠੀਕ ਆ। ਬਾਕੀ ਰੰਗ ਰੂਪ ਸੱਜਣੋ ਪੂਰੀ ਕਾਲੀ ਆ ਤੇ ਪੂਛ ਦੇ ਵਿੱਚ ਥੋੜੇ ਜਿਹੇ ਵਾਲ ਜਿਹੜੇ ਵਾਈਟ ਆ। ਖੋਲ ਹੀ ਲੈ, ਬਾਹਰ ਕੱਢ ਲਈਏ। ਤੀਜਾ ਸੂਆ, ਦਸ ਦਿਨ ਦੀ ਕੱਚੀ ਆ ਸੱਜਣੋ। ਦੂਜੇ ਸੂਏ ਤੇਰਾਂ ਕੁ ਕਿਲੋ ਦੁੱਧ ਕਰਮ ਵਾਲੀ ਨੇ ਪਾਇਆ। ਵਜਨ ਵੱਲੋਂ ਜਿਹਨੇ ਵੀ ਸਾਂਭੀ ਆ ਸੱਜਣੋ ਦੁੱਖ ਤੋੜੇ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਅੱਗੇ ਵੀ ਜ਼ਿਕਰ ਕਰਦਾ ਹੁੰਦਾ ਮੈਂ ਵੀ। ਥੋੜੀ ਕੈਮਰੇ ਤੋਂ ਡਰਦੀ ਆ ਤੇ ਬਾਕੀ ਹਾਥੀ ਦਾ ਬੱਚਾ ਹੀ ਆ ਸੱਜਣੋ, ਬੜੀ ਪਲੀ ਸਾਂਭੀ ਆ ਮੈਂ। ਵੇਖੋ ਥਣ ਵੀ ਪਾਵਰ ਵਾਲਾ ਲੱਗਾ ਹੋਇਆ। ਥੋੜੀ ਨਾ ਮੇਰੇ ਤੋਂ ਡਰਦੀ ਆ, ਪਤਾ ਨਹੀਂ ਇਹਨੂੰ ਕੀ ਗੱਲ ਆ, ਵੀ ਕੀ ਕਹਿਣ ਲੱਗੇ ਇਹਨੂੰ ਅਸੀਂ। ਬਸ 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 ਸੱਜਣੋ, ਤੁਰਦੀ ਮੈਂਹ ਦਾ ਲੇਵਾ ਭਾਂਡਾ ਵਜਨ ਵਜੂਦ ਜਿਵੇਂ ਕਹਿ ਦਈਏ ਨਾ ਕੀ ਕਹਿਣੀ ਆ ਵੀ ਬਹੁਤ ਚੰਗੀ ਸਾਂਭੀ ਆ ਕਿਸੇ ਭੈਣ ਭਰਾ ਨੇ। ਤੇ ਥੋੜੀ ਜਿਹੀ ਨਾ ਕੈਮਰੇ ਤੋਂ ਡਰ ਗਈ ਸੀ। ਬਾਕੀ ਚੈੱਕ ਕਰ ਲਓ, ਬੰਨ ਲੈਣ ਦਿਓ, ਆਪਾਂ ਨੇੜ ਤੋਂ ਤੁਹਾਡੀ ਤਸੱਲੀ ਕਰਾਵਾਂਗੇ। ਭਲਵਾਨਾਂ ਵਰਗੀ ਮੈਂਹ ਵਿਖਾ ਰਿਹਾ ਤੁਹਾਨੂੰ ਵੀਡੀਓ 'ਚ। ਬੜਾ ਵਜਨ ਵਜਨ। ਉਧਰ ਹੋ ਜਾ ਪੁੱਤ ਓਏ, ਤੈਨੂੰ ਕੁਛ ਨਹੀਂ ਕਹਿੰਦੇ ਕਰਮਾਂ ਵਾਲੀਏ।
ਇੱਥੋਂ ਡਰ ਜਾਂਦੀ ਭੈਣ ਚੋਦ, ਕੀ ਕਰ।
ਵਾਕਿਆ ਹੀ ਆਪਾਂ ਕੈਮਰਾ ਜਿਹਾ ਫੜਿਆ ਨਾ ਤਾਂ ਡਰਦੀ। ਵੇਖੋ ਸੱਜਣੋ, ਸਫਾਈਆਂ ਸਫੂਈਆਂ, ਲੇਵਾ ਭਾਂਡਾ।
ਹਾਂ, ਕੋਈ ਚੱਕਰ ਨਹੀਂ। ਉਹ ਸਹੀ ਠੰਡੀ ਝੋਟੀ ਹੈ, ਤੇਰੇ ਤੋਂ ਬੜਾ ਡਰਦੀ।
ਹੂੰ, ਨਹੀਂ ਮੇਰੇ ਤੋਂ ਡਰ ਗਈ, ਪਹਿਲਾਂ ਵੀ ਮੈਂ ਵੇਖਿਆ ਨਾ। ਤੇ ਕਾਕੇ ਇਹਦਾ ਰੇਟ ਕੀ ਰਹੂਗਾ?
ਰੇਟ ਕਤਾ ਨਾ ਕਰ ਦੇਂਗੇ, ਬਾਕੀ ਕਰ ਲਾਂਗੇ ਕੋਈ।
ਇੱਕ ਲੱਖ ਤੇ ਤਿੰਨ ਹਜ਼ਾਰ।
ਹਾਂ,
ਠੀਕ ਆ, ਮੌਕੇ ਤੇ
ਕਰ ਲਾਂ ਕਰ ਲਾਂ ਦੇ ਰਿਹਾ ਮੈਂ।
ਦੇ ਦਿਆਂਗੇ ਮੈਂ। ਤੇ ਪਿੱਛੋਂ ਸੋਟੀ ਨਾ ਕਰ ਭਾਵਾਂ, ਹੁਣ ਇਹਨੂੰ ਐ ਨੂੰ ਕਰ ਜ਼ਰੂਰ ਇੱਕ ਵਾਰੀ ਸੋਟੀ ਨਾ ਕਰਦੇ ਭਾਵਾਂ, ਲੈ ਲਾ ਸੋਟੀ,
ਚਲੋ ਹੈਂ। ਹੁਣ ਜਾ ਕੋਈ ਨਹੀਂ, ਤੈਨੂੰ ਖਾਂਦਾ ਨਹੀਂ ਇਹ ਇਤਨਾ ਘਰੋਂ ਨਹੀਂ ਨਿਕਲੀ ਜੀ।
ਉਧਰ ਨੂੰ ਹੋ ਜਾ ਪੁੱਤ। ਲਓ ਵੀ ਸੱਜਣੋ, ਇੱਥੋਂ ਹੁਣ ਗੈਸ ਲਾ ਲਓ ਤੁਸੀਂ। ਇੱਕ ਲੱਖ ਤੇ ਤਿੰਨ ਹਜ਼ਾਰ ਰੁਪਈਆ ਦੀ ਜਿਹੜੀ ਡਿਮਾਂਡ ਰੇਟ ਰੱਖਿਆ, ਬਾਕੀ ਮੌਕੇ ਤੇ ਸੌਦਾ ਤੁਹਾਡਾ ਕਿੱਥੇ ਹੋ ਜੇ ਉਹ ਵਾਹਿਗੁਰੂ ਨੂੰ ਪਤਾ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।